ਤੁਸੀਂ ਕੋਈ ਕਹਿਣੇ ਹੋ ਵੀ ਰੰਗ ਪੇਂਟ ਹੋਇਆ ਹੋਇਆ ਤਾਂ ਤੁਹਾਨੂੰ ਫ੍ਰੀ ਟਰੈਕਟਰ ਦੇ ਦਾਂਗੇ, ਇੰਨੀ ਕੁ ਤਸੱਲੀ ਰੱਖਦਾ ਬਾਈ ਟਰੈਕਟਰਾਂ ਦੀ।
ਹਾਂਜੀ, ਕੁਆਂਟਲ ਦੀ ਟਰਾਲੀ ਹੈ ਜੀ ਇਹ। ਇਹ ਵੀਹ ਕੁਆਂਟਲ ਦੀ ਹੈ, ਚੌਵੀ ਦੀ ਹੈ।
ਠੀਕ ਹੈ ਜੀ। ਚੌਵੀ ਦੀ ਤੇ ਚਾਰੇ ਚਾਰੇ ਟਾਇਰ।
ਚਾਰੇ ਟਾਇਰ ਇਹਦੇ ਕੰਪਨੀ ਦੇ, ਵਜਰਾ ਕੰਪਨੀ ਦੇ ਟਾਇਰ ਆ ਜੀ। ਸਟੀਅਰਿੰਗ ਹੋਇਆ ਪਿਆ ਟਰੈਕਟਰ, ਓਰੀਜਨਲ ਹੋਇਆ, ਕਾਲੀ ਵਾਲੇ ਦਾ ਹੋਇਆ ਪਿਆ, ਮੋਗੇ ਵਾਲੇ।
ਠੀਕ ਹੈ ਜੀ। ਅੱਛਾ, ਕਾਲੀ ਵਾਲੇ, ਠੀਕ ਹੈ ਜੀ, ਕਾਲੀ ਵਾਲੇ ਮੋਗੇ ਵਾਲੇ ਦਾ ਹੋਇਆ ਹੋਇਆ।
ਹਾਂ,
ਤੇ ਕੀਮਤ ਇਹਦੀ ਕਿੰਨੀ ਦੱਸੀ? ਚੇਂਜਰ ਗੇਅਰ।
ਚੇਂਜਰ ਗੇਅਰ ਵਾਲਾ ਜੀ।
ਲੋ ਜੀ, ਚੇਂਜਰ ਗੇਅਰ ਵਾਲਾ, ਕੀਮਤ ਸਵਾ ਚਾਰ ਲੱਖ ਲੱਖ ਰੁਪਈਆ ਤੇ ਮੂਹਰਲੇ ਰੇਡੀਅਲ ਆ ਗਏ ਹਨਾ।
ਹਾਂਜੀ, ਮੂਹਰੇ ਰੇਡੀਅਲ ਟਾਇਰ ਆ, ਮਗਰਲੇ ਨੱਬੇ ਪੈਸੇ।
ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਸ ਬਾਰਾਂ ਟਰੈਕਟਰ ਲੈ ਕੇ ਆਏ ਹਾਂ ਤੇ ਦੋ ਲੈ ਕੇ ਆਏ ਟਰਾਲੀਆਂ। ਬਰਨਾਲੇ ਦੇ ਵਿੱਚ ਖੜੇ ਆ ਆਪਾਂ, ਅਲੱਗ-ਅਲੱਗ ਕੰਪਨੀਆਂ ਦੇ ਜਿਵੇਂ ਸਵਰਾਜ, ਸੋਨਾਲੀਕਾ ਉਨਾਹਠ ਗਿਆਰਾਂ ਤੇ ਸੋਨਾਲੀਕਾ ਛੋਟਾ ਤੇ ਅਰਜਨ ਅੱਠ ਸੌ ਪਚਵੰਜਾ, ਸੱਤ ਸੌ ਪੈਂਤੀ, ਸਾਰੇ ਟਰੈਕਟਰ ਲੈ ਕੇ ਆਏ ਤੇ ਬਾਈ ਕੋਲੇ ਪਹੁੰਚਿਆ।
ਅੱਠ ਸੌ ਅੱਠ ਸੌ ਪਚਵੰਜਾ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ ਇੱਕ ਵਾਰੀ ਆਪਣੀ ਪਹਿਲਾਂ ਲੋਕੇਸ਼ਨ ਦੱਸ ਦੇ ਜਿੱਥੇ ਆਪਾਂ ਖੜੇ ਆ।
ਬਾਈ ਬਰਨਾਲਾ ਪੱਤੀ ਰੋਡ, ਨੇੜੇ ਕਿੰਗ ਕਾਲਜ ਦੇ ਕੋਲੇ ਆਪਣਾ ਘਰ ਆ, ਆਪਣਾ ਘਰੇ ਹੀ ਕੰਮ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਘਰੀ ਕੰਮ ਆ ਤੇ ਬਾਈ ਸਾਰਾ ਕੰਮ ਤਸੱਲੀ ਵਾਲਾ, ਚਾਹੇ ਜਿੰਨੀ ਮਰਜ਼ੀ ਦੂਰੋਂ ਆ ਜਾਓ, ਜਿਹੜੀ ਗੱਲ ਕਹਿ ਦੂਗਾ ਬਾਈ ਇੰਜਨ ਗੇਅਰਾਂ ਦੀ ਉਹੀ ਗੱਲ ਹੋਊਗੀ। ਜੇ ਕੋਈ ਉੱਨੀ ਇੱਕੀ ਗੱਲ ਹੋਈ ਤਾਂ ਤੁਹਾਡਾ ਕਿਰਾਇਆ ਦੇ ਕੇ ਤੁਹਾਨੂੰ ਵਾਪਸ ਤੋਰਾਂਗੇ, ਹਨਾ ਵੀਰੇ?
ਹਾਂਜੀ ਹਾਂਜੀ ਵੀਰ ਜੀ।
ਲਓ ਜੀ ਵੀਰੇ, ਸਭ ਤੋਂ ਪਹਿਲਾਂ ਆਪਾਂ ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ ਵੀਡੀਓ?
ਪਹਿਲਾਂ ਆਪਾਂ ਸੋਨਾਲੀਕਾ ਉੱਨੀ ਮਾਡਲ ਤੋਂ ਕਰਦੇ ਹਾਂ ਵੀਰੇ।
ਲਓ ਜੀ, ਸੋਨਾਲੀਕਾ ਪੀ ਬੀ ਉੱਨੀ ਬਰਨਾਲੇ ਦਾ ਹੀ ਨੰਬਰ ਆ ਤੇ ਉੱਨੀ ਮਾਡਲ ਆ।
ਹਾਂਜੀ, ਫਸਟ ਪਾਰਟੀ ਆ ਜੀ।
ਅੱਛਾ ਜੀ, ਫਸਟ ਪਾ,
ਪੇਪਰ ਓਕੇ ਆ ਗਏ। ਮੂਹਰਲੇ ਟਾਇਰ ਹੈਗੇ ਨੇ ਅੱਸੀ ਪੈਸੇ, ਮਗਰਲੇ ਸੱਤਰ ਪੈਸੇ, ਨਾਲ ਦੇ ਟਾਇਰ ਆ ਟਰੈਕਟਰ ਦੇ, ਸਾਰਾ ਓਰੀਜਨਲ ਟਰੈਕਟਰ ਆ।
ਠੀਕ ਹੈ ਜੀ, ਨਾਲ ਦੇ ਨੇ। ਠੀਕ ਹੈ ਜੀ।
ਹਾਂਜੀ
ਲਓ ਜੀ, ਸਾਰਾ ਓਰੀਜਨਲ ਆ, ਨਾਲ ਦੇ ਟਾਇਰ ਨੇ ਵੀਰੇ।
ਹਾਂਜੀ
ਇਹ ਸਿਕੰਦਰ ਆ ਗਿਆ ਨਾ ਵੀਰੇ, ਸਾਈਡ ਗੇਅਰ ਦੇ ਵਿੱਚ ਆ, ਫੁੱਲ ਗਾਰੰਟੀ ਆ ਵੀਰੇ, ਹਨਾ?
ਹਾਂਜੀ, ਸਾਈਡ ਗੇਅਰ ਦੇ ਵਿੱਚ ਆ ਜੀ। ਹਾਂਜੀ, ਫੁੱਲ ਗਾਰੰਟੀ ਹੈ। ਸਵਾ ਪੰਜ ਲੱਖ ਰੁਪਏ ਦੀ ਕੀਮਤ ਹੈ, ਮੌਕੇ ਤੇ ਪੰਜ ਲੱਖ ਰੁਪਏ ਟਰੈਕਟਰ ਦੇ ਦਿਆਂਗੇ।
ਲਓ ਜੀ, ਪੂਰਾ ਫੁੱਲ ਡਿਸਕਾਊਂਟ ਦੇ ਕੇ ਪੰਜ ਲੱਖ ਦਾ ਤੁਹਾਨੂੰ ਟਰੈਕਟਰ ਮਿਲ ਜੂ। ਬਰਨਾਲੇ ਦਾ ਨੰਬਰ ਆ, ਜੇ ਕੋਈ ਬਰਨਾਲੇ ਜ਼ਿਲ੍ਹੇ ਦੇ ਨੇੜੇ ਤੇੜੇ ਪਿੰਡ ਵਾਲੇ ਵੀਰ ਨੇ ਟਰੈਕਟਰ ਲੈਣਾ ਤਾਂ ਘਰੇਲੂ ਟਰੈਕਟਰ ਰੱਖਣ ਵਾਸਤੇ ਬਿਲਕੁਲ ਜੈਨੂਅਨ ਟਰੈਕਟਰ ਪਿਆ, ਹਨਾ ਜੀ? ਤੇ ਉਸ ਤੋਂ ਬਾਅਦ ਆ ਗਿਆ ਸੱਤ ਸੌ ਤੀਹ।
ਹਾਂਜੀ ਹਾਂਜੀ, ਸੱਤ ਸੌ ਤੀਹ ਸੋਨਾਲੀਕਾ ਜੀ, ਦੋ ਹਜ਼ਾਰ ਮਾਡਲ ਆ, ਸਾਰਾ ਓਰੀਜਨਲ ਟਰੈਕਟਰ ਆ।
ਠੀਕ ਹੈ ਜੀ, ਸਾਰਾ ਓਰੀਜਨਲ ਆ ਜੀ।
ਹਾਂਜੀ, ਮਗਰਲੇ ਟਾਇਰ ਪੋਲੋ ਦੇ ਸੱਤਰ ਅੱਸੀ ਪੈਸੇ ਆ, ਮੂਹਰਲੇ ਅੱਧੇ ਪੰਜਾਹ ਪੈਸੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕਾਪੀ ਤੇ ਕਿੰਨੇ ਨਾਮ ਆ ਜੀ?
ਫਸਟ ਓਨਰ, ਪਹਿਲੇ ਨਵਾਂ ਟਰੈਕਟਰ ਜੀ, ਸਾਰਾ ਓਰੀਜਨਲ ਆ।
ਅੱਛਾ, ਪਹਿਲੇ ਨਾਮ ਹੀ ਆ। ਠੀਕ ਹੈ ਜੀ,
ਰੰਗ ਪੇਂਟ ਜੇ ਕੋਈ ਕਹਦੇ ਅੱਗੇ ਆਪਾਂ ਟਰੈਕਟਰ ਫ੍ਰੀ ਛੱਡ ਦਿਆਂਗੇ ਉਹ ਬੰਦੇ ਨੂੰ।
ਠੀਕ ਹੈ ਜੀ। ਲਓ ਜੀ, ਪਹਿਲੇ ਨਾਮ ਹੀ ਆ।
ਪਹਿਲੇ ਨਵਾਂ ਜੀ।
ਲਓ ਜੀ, ਪਹਿਲੇ ਨਾਮ ਟਰੈਕਟਰ ਆ ਵੀਰੋ। ਤੇ ਇਹਦਾ ਕੀਮਤ ਕੀ ਰਹਿ ਜੂਗੀ ਜੀ?
ਇਹਦੀ ਕੀਮਤ ਇੱਕ ਚਾਲੀ ਹੈ ਜੀ, ਇੱਕ ਲੱਖ ਪੈਂਤੀ ਹਜ਼ਾਰ ਟਰੈਕਟਰ ਦੇਵਾਂਗੇ ਆਪਾਂ।
ਲਓ ਜੀ, ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂ, ਦੋ ਸਿਲੰਡਰ ਦੇ ਵਿੱਚ ਆ।
ਦੋ ਸਿਲੰਡਰ ਦੇ ਵਿੱਚ ਆ ਇਹ,
ਜਿਵੇਂ ਕਿਸੇ ਨੇ ਘਰੇਲੂ ਕੰਮ ਲੈਣਾ ਤਾਂ ਬਹੁਤ ਵਧੀਆ ਟਰੈਕਟਰ ਆ ਜੀ। ਤੇ ਉਸ ਤੋਂ ਬਾਅਦ ਆ ਗਿਆ ਲਓ ਜੀ ਜਮਦੂਤ ਦਾ ਝੋਟਾ ਉਨਾਹਠ ਗਿਆਰਾਂ। ਤੇ ਮਾਡਲ ਕਿੰਨਾ ਜੀ ਇਹ?
ਤਰਾਨਵੇਂ ਮਾਡਲ ਆ,
ਤਰਾਨਵੇਂ ਮਾਡਲਾਂ, ਬਾਡੀ ਲਾਈਨ ਦਾ ਪੂਰਾ ਸਾਫ ਆ, ਸਾਰਾ ਓਰੀਜਨਲ, ਟਾਇਰ ਨਵੇਂ ਨੇ, ਹਨਾ ਜੀ?
ਸਾਰਾ ਓਰੀਜਨਲ ਆ ਜੀ। ਟਾਇਰ ਨਵੇਂ, ਮਗਰਲੇ ਐਮ ਆਰ ਐਫ ਦੇ ਆ ਜੀ, ਮੂਹਰਲੇ ਜੇ ਕੇ ਦੇ ਆ।
ਠੀਕ ਹੈ ਜੀ,
ਕਨੋਪੀ ਛਤਰੀ ਲੱਗਿਆ, ਸਿਸਟਮ ਲੱਗਿਆ ਹੋਇਆ ਟਰੈਕਟਰ ਦੇ ਉੱਤੇ।
ਠੀਕ ਹੈ ਜੀ।
ਹਾਂਜੀ, ਕੀਮਤ ਆਪਾਂ ਦੋ ਲੱਖ ਪੈਂਹਠ ਹਜ਼ਾਰ ਰੁਪਏ ਜੀ, ਦੋ ਲੱਖ ਆਪਾਂ ਪੈਂਤੀ ਹਜ਼ਾਰ ਰੁਪਏ ਟਰੈਕਟਰ ਦੇਵਾਂਗੇ।
ਤੇ ਕੀਮਤ ਇਹਦੀ ਕੀ ਰੱਖੀ ਹੈ ਜੀ? ਠੀਕ ਹੈ ਜੀ। ਤੇ ਪਾਵਰ ਸਟੀਅਰਿੰਗ ਹੋਇਆ ਹੋਇਆ।
ਪਾਵਰ ਸਟੀਅਰਿੰਗ ਹੋਇਆ ਪਿਆ ਟਰੈਕਟਰ, ਓਰੀਜਨਲ ਹੋਇਆ, ਕਾਲੀ ਵਾਲੇ ਦਾ ਹੋਇਆ ਪਿਆ, ਮੋਗੇ ਵਾਲੇ।
ਠੀਕ ਹੈ ਜੀ। ਅੱਛਾ, ਕਾਲੀ ਵਾਲੇ, ਠੀਕ ਹੈ ਜੀ, ਕਾਲੀ ਵਾਲੇ ਮੋਗੇ ਵਾਲੇ ਦਾ ਹੋਇਆ ਹੋਇਆ।
ਹਾਂ,
ਤੇ ਕੀਮਤ ਇਹਦੀ ਕਿੰਨੀ ਦੱਸੀ ਹੈ ਜੀ?
ਦੋ ਪੈਂਹਠ ਜੀ।
ਦੋ ਪੈਂਹਠ ਦਾ ਇਹ ਟਰੈਕਟਰ ਮਿੱਤਰੋ ਤੁਹਾਨੂੰ ਮਿਲ ਜੂਗਾ। ਤੇ ਉਸ ਤੋਂ ਬਾਅਦ ਆ ਗਿਆ ਪੰਜਾਬ ਨੰਬਰ ਦਾ ਅੱਠ ਪਚਵੰਜਾ।
ਨੀਲੀ ਸ਼ੋਅ ਵਾਲਾ ਦੋ ਹਜ਼ਾਰ ਮਾਡਲ।
ਹਾਂਜੀ।
ਇੰਜਨ ਗੇਅਰਾਂ ਦੀ ਟਰੈਕਟਰ ਦੀ ਫੁੱਲ ਤਸੱਲੀ ਆ, ਬਾਡੀ ਲਾਈਨ ਦਾ ਤੁਸੀਂ ਦੇਖ ਸਕਦੇ ਹੋ ਟਰੈਕਟਰ। ਤੇ ਛੇ ਚੀਰੀ ਦੇ ਵਿੱਚ ਆ ਵੀਰੇ ਇਹ?
ਹਾਂਜੀ, ਛੇਚਰੀ ਦੇ ਵਿੱਚ ਹੈ।
ਲੋ ਜੀ, ਛੇ ਚੀਰੀ ਦੇ ਵਿੱਚ ਆ। ਤੇ ਟਾਇਰਾਂ ਦੀ ਗੱਲ ਕਰੀਏ ਕਿੰਨੇ?
ਮਗਰਲੇ ਸੱਤਰ ਪੈਸੇ ਆ ਜੀ, ਮੂਹਰਲੇ ਪੰਜਾਹ ਪੈਸੇ।
ਠੀਕ ਹੈ ਜੀ। ਤੇ
ਮਗਰਲੇ ਗੁੱਡੀਅਰ ਦੇ, ਮੂਹਰਲੇ ਐਮ ਆਰ ਐਫ ਦੇ ਆ ਜੀ।
ਠੀਕ ਹੈ ਜੀ। ਤੇ ਜਾਇਜ਼ ਜਿਹਾ ਰੇਟ ਕਿੰਨਾ ਰਹਿ ਜੂਗਾ ਜੀ ਇਹਦਾ?
ਹਾਂਜੀ। ਜੈ ਜੈ ਦੋ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇਵਾਂਗੇ, ਦੋ ਲੱਖ ਪੈਂਤੀ ਹਜ਼ਾਰ ਰੁਪਏ ਕੀਮਤ ਹੈ ਇਹਦੀ।
ਲੋ ਜੀ, ਪੈਂਤੀ ਹਜ਼ਾਰ ਕੀਮਤ ਆ, ਪੰਦਰਾਂ ਦਾ ਮਿਲ ਜੂਗਾ ਤੁਹਾਨੂੰ, ਡਿਸਕਾਊਂਟ ਫੁੱਲ ਆ। ਤੇ ਪੀ ਵੀ ਗਿਆਰਾਂ ਪਟਿਆਲੇ ਦਾ ਨੰਬਰ ਆ ਨਾ ਜੀ?
ਹਾਂਜੀ। ਇਹ ਅਰਜਨ, ਹਾਂਜੀ, ਅਰਜਨ ਮੈਟ ਛੇ ਸੌ ਪੰਜ ਤੇ ਇਹਦੀ ਕੀਮਤ ਸਵਾ ਚਾਰ ਲੱਖ ਰੁਪਈਆ, ਮੌ ਚੇਂਜਰ ਗੇਅਰ ਵਾਲਾ ਜੀ।
ਤੇ ਇਹ ਆ ਗਿਆ ਵੀਰੇ ਮੈਟ। ਚੇਂਜਰ ਚੇਂਜਰ ਗੇਅਰ। ਲੋ ਜੀ, ਚੇਂਜਰ ਗੇਅਰ ਵਾਲਾ, ਕੀਮਤ ਸਵਾ ਚਾਰ ਲੱਖ ਲੱਖ ਰੁਪਈਆ ਤੇ ਮੂਹਰਲੇ ਰੇਡੀਅਲ ਆ ਗਏ ਹਨਾ।
ਹਾਂਜੀ, ਮੂਹਰੇ ਰੇਡੀਅਲ ਟਾਇਰ ਆ, ਮਗਰਲੇ ਨੱਬੇ ਪੈਸੇ ਟਾਇਰ ਗੁੱਡੀਅਰ ਦੇ ਆ।
ਠੀਕ ਹੈ ਜੀ।
ਸੋਲਾਂ ਦੇ ਟਾਇਰਾਂ ਦੇ ਵਿੱਚ ਹੁੰਦਾ ਇਹ।
ਆ ਡੈਕ ਵਗੈਰਾ ਚੱਲਦਾ?
ਡੈਕ ਕਨੋਪੀ ਵਾਲਾ ਸਾਰਾ ਆ, ਓਕੇ ਆ ਜੀ ਸਾਰਾ ਕੁਝ।
ਲੋ ਜੀ, ਸਾਰਾ ਓਕੇ ਆ ਤੇ ਸੋਲਾਂ ਦੇ ਟਾਇਰ ਆ ਗਏ।
ਇੱਕ ਅਰਜਨ ਆਪਣੇ ਕੋਲੇ ਦਸ ਮਾਡਲ ਆ, ਉਹ ਇਸ ਟਾਈਮ ਆਪਣੇ ਕੋਲੇ ਹੈ ਨਹੀਂਗਾ, ਉਹ ਧਵਾਉਣ ਤੇ ਲਾਇਆ ਹੋਇਆ।
ਠੀਕ ਹੈ ਜੀ।
ਤੇ ਉਹਦੇ ਮਗਰਲੇ ਟਾਇਰ ਅੱਸੀ ਪੈਸੇ ਆ।
ਠੀਕ ਹੈ ਜੀ।
ਤੇ ਉਹ ਆਪਣੇ ਇੱਥੇ ਨਾਲ ਹੀ ਲੋਕਲ ਨੌ ਆ ਚੀਮੇ ਪਿੰਡ।
ਓਕੇ, ਠੀਕ ਹੈ ਜੀ।
ਉਹ ਬੰਦਿਆਂ ਨੂੰ ਆਪਾਂ ਉਹ ਬੰਦੇ ਆਪਾਂ ਨੂੰ ਕਹਿੰਦੇ ਨੌ ਕਰਾ ਕੇ ਦੇਣਾ ਟਰੈਕਟਰ, ਅਸੀਂ ਨੌ ਕਰਾ ਕੇ ਟਰੈਕਟਰ ਦੇਵਾਂਗੇ।
ਹਾਂਜੀ। ਲੋ ਜੀ, ਜੇ ਕਿਸੇ ਨੇ ਉਹ ਲੈਣਾ ਤਾਂ ਬਾਈ ਦਾ ਨੰਬਰ ਥੱਲੇ ਚੱਲੀ ਜਾਂਦਾ, ਉਹ ਵੀ ਖਰੀਦ ਸਕਦੇ ਹੋ ਤੇ ਆਹ ਵੀ ਖਰੀਦ ਸਕਦੇ ਹੋ। ਇਹਦੀ ਕੀਮਤ ਦੱਸ ਦਿਓ ਜੀ।
ਇਹਦੀ ਆਪਾਂ ਸਵਾ ਚਾਰ ਲੱਖ ਰੁਪਇਆ ਕੀਮਤ ਹੈ, ਚਾਰ ਲੱਖ ਰੁਪਇਆ ਟਰੈਕਟਰ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਆ ਗਿਆ ਫਾਰਮ ਸੱਠ ਤੇ ਮਾਡਲ ਜੀ ਇਹ?
ਹਾਂਜੀ, ਇਹ ਨੜਿਨਵੇਂ ਮਾਡਲ ਆ ਜੀ, ਮਗਰਲੇ ਟਾਇਰ ਨੱਬੇ ਪੈਸੇ ਅਪੋਲੋ ਕੰਪਨੀ ਦੇ, ਮੂਹਰਲੇ ਅੱਧੇ ਟਾਇਰ ਆ ਜੀ ਐਮ ਆਰ ਐਫ ਕੰਪਨੀ ਦੇ, ਸਾਰਾ ਓਰੀਜਨਲ ਟਰੈਕਟਰ ਆ, ਡਬਲ ਕਲੱਚ ਆ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਕੀ ਕੀਮਤ ਹੈ ਜੀ ਇਹਦੀ?
ਕੀਮਤ ਇਹਦੀ ਦੋ ਲੱਖ ਪੰਜ ਹਜ਼ਾਰ ਰੁਪਏ ਜੀ, ਮੌਕੇ ਤੇ ਆਪਾਂ ਇੱਕ ਲੱਖ ਨੱਬੇ ਹਜ਼ਾਰ ਰੁਪਏ ਟਰੈਕਟਰ ਦੇ ਦਿਆਂਗੇ।
ਲਓ ਜੀ, ਇੱਕ ਹਾਂਜੀ।
ਜੇ ਕੋਈ ਰੰਗ ਪੇਂਟ ਦਾ ਆ ਕੇ ਕਹਿ ਦੇ, ਆਪਾਂ ਟਰੈਕਟਰ ਫ੍ਰੀ ਦੇ ਦੇਵਾਂਗੇ ਜੀ।
ਲਓ ਜੀ, ਰੰਗ ਪੇਂਟ ਦਾ ਜੇ ਤੁਸੀਂ ਕੋਈ ਕਹਿਣੇ ਹੋ ਵੀ ਰੰਗ ਪੇਂਟ ਹੋਇਆ ਹੋਇਆ ਤਾਂ ਤੁਹਾਨੂੰ ਫ੍ਰੀ ਟਰੈਕਟਰ ਦੇ ਦਾਂਗੇ, ਇੰਨੀ ਕੁ ਤਸੱਲੀ ਰੱਖਦਾ ਬਾਈ ਟਰੈਕਟਰਾਂ ਦੀ।
ਹਾਂਜੀ।
ਤੇ ਉਸ ਤੋਂ ਬਾਅਦ ਆ ਗਿਆ ਸਵਰਾਜ ਅੱਠ ਪਚਵੰਜਾ ਜੀ, ਪੰਜ ਮਾਡਲ ਆ।
ਇਹ ਪੰਜ ਮਾਡਲ ਆ ਜੀ, ਚੌਕੜੇ ਟਾਇਰਾਂ ਦੇ ਨਵੇਂ ਵਿੱਚ ਆ ਜੀ ਇਹ।
ਹਾਂਜੀ। ਤੇ ਠੀਕ ਹੈ ਜੀ।
ਮੂਹਰਲੇ ਜੇਕੇ ਕੰਪਨੀ ਦੇ ਟਾਇਰ ਆ, ਮਗਰਲੇ ਜੇਕੇ ਸੋਨਾ ਕੰਪਨੀ ਦੇ ਟਾਇਰ ਆ ਜੀ।
ਮੂਰ ਠੀਕ ਹੈ ਜੀ। ਤੇ ਕੀਮਤ ਕੀ ਰੱਖੀ ਹੈ ਜੀ ਇਹਦੀ?
ਤੇ ਇਹਦੀ ਕੀਮਤ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਜੀ, ਮੌਕੇ ਦੋ ਲੱਖ ਅੱਸੀ ਹਜ਼ਾਰ ਰੁਪਏ ਟਰੈਕਟਰ ਦੇਵਾਂਗੇ।
ਇੰਜਨ ਦੀ ਗਾਰੰਟੀ ਹੈ ਜੀ?
ਫੁੱਲ ਤਸੱਲੀ ਬਾਹ ਕੇ ਲੈ ਕੇ ਜਾਵੇ ਜੀ।
ਛੇ ਚੀਰੀ ਦੇ ਵਿੱਚ ਆ।
ਛੇ ਚਰੀ ਦੇ ਵਿੱਚ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ।
ਇਹ ਇਹ ਤੇਰਾਂ ਮਾਡਲ ਟਰੈਕਟਰ ਆ ਜੀ, ਸੋਨਾਲੀਕਾ ਸੱਤ ਸੌ ਪੰਜਾਹ, ਤਿੰਨ ਸਪੀਡ ਹੋਇਆ ਵਾ ਟਰੈਕਟਰ ਜੀ ਇਹ।
ਠੀਕ ਹੈ ਜੀ। ਥ੍ਰੀ ਸਪੀਡ ਕਰਵਾਇਆ ਹੋਇਆ।
ਹਾਂਜੀ, ਕਰਵਾਇਆ ਹੋਇਆ।
ਠੀਕ ਹੈ ਜੀ।
ਮਗਰਲੇ ਟਾਇਰ ਪਚੱਤਰ ਪੈਸੇ ਆ ਜੀ, ਗੁੱਡੀਅਰ ਦੇ, ਮੂਹਰਲੇ ਐਮ ਆਰ ਐਫ ਦੇ ਅੱਸੀ ਪੈਸੇ ਆ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਵੱਧ ਤੋਂ ਵੱਧ ਖਿੱਚ ਕੇ ਕਿੰਨਾ ਰੇਟ ਲੱਗ ਜੂ ਇਹਦਾ?
ਇਹਦਾ ਖਿੱਚ ਕੇ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਟਰੈਕਟਰ ਦੇ ਦਿਆਂਗੇ ਜੀ।
ਲੋ ਜੀ, ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਮਿਲ ਜੂ ਬਾਈ, ਬਾਹ ਕੇ ਤਸੱਲੀ ਕਰਕੇ ਟਰੈਕਟਰ ਤੁਸੀਂ ਲਿਜਾ ਸਕਦੇ ਹੋ।
ਹਾਂਜੀ।
ਉਸ ਤੋਂ ਬਾਅਦ ਆ ਗਿਆ ਸੱਤ ਮਾਡਲ ਇੰਟਰਨੈਸ਼ਨਲ ਸੋਨਾਲੀਕਾ।
ਹਾਂਜੀ।
ਰੇਟ ਇਹਦਾ ਬਾਈ ਨੇ ਦੋ ਪੰਤਾਲੀ ਹੈ ਜੀ।
ਹਾਂਜੀ, ਦੋ ਲੱਖ ਪੰਤਾਲੀ ਹਜ਼ਾਰ ਰੁਪਇਆ, ਹਰਿਆਣਾ ਨੰਬਰ ਹੈ, ਕਾਪੀ ਕਾਗਜ਼ ਤੇ ਵਿਦ ਪ੍ਰੂਫ ਵੀ ਮਿਲੂਗਾ ਟਰੈਕਟਰ ਦਾ, ਜਿਹਦੇ ਨਾਂ ਆ।
ਜਿਹੜੇ ਦਾ ਨਾਮ ਆ ਉਹਦਾ ਪ੍ਰੂਫ ਹੈਗਾ ਜੀ।
ਹਾਂ, ਉਹਦਾ ਪ੍ਰੂਫ ਹੈਗਾ ਅਵੇਲੇਬਲ ਆਪਣੇ ਕੋਲੇ।
ਫਿਰ ਇਹਦਾ ਬਾਈ ਰੇਟ ਖਿੱਚ ਕੇ ਜੇ ਕਰਦੇ ਹੁਣ।
ਰੇਟ ਆ ਇਹਦਾ ਖਿੱਚ ਕੇ ਜੀ ਦੋ ਲੱਖ ਤੀਹ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ।
ਲੋ ਜੀ, ਦੋ ਲੱਖ ਤੇ ਤੀਹ ਹਜ਼ਾਰ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ। ਐਮ ਆਰ ਐਫ ਦੇ ਬੈਕ ਵਾਲੇ ਟਾਇਰ ਨੇ ਚੌਦਾਂ ਦੇ ਤੇ ਅਗਲੇ ਟਾਇਰ ਵੀਰੇ ਨਵੇਂ ਪਏ ਨੇ ਹਨਾ।
ਹਾਂਜੀ।
ਅਗਲੇ ਟਾਇਰ ਨਵੇਂ ਨੇ, ਬਾਡੀ ਲਾਈਨ ਦਾ ਪੂਰਾ ਸਾਫ਼ ਆ। ਖਿੱਚ ਕੇ ਦਾ ਰੇਟ ਦੋ ਲੱਖ ਤੇ ਤੀਹ ਹਜ਼ਾਰ ਆ। ਤੇ ਗੱਲ ਕਰੀਏ ਟਰਾਲਿਆਂ ਦੀ, ਇਹ ਕੀ ਰੇਟ ਦੇ ਨੇ ਜੀ?
ਇਹਦਾ ਦੋ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਆ ਜੀ।
ਟਾਇਰ ਇਹਦੇ ਰਬੜ ਟਾਇਰ ਦੇ ਵਿੱਚ ਨਵੇਂ ਆ ਜੀ।
ਜੰਡੂ ਦਾ ਮਾਲ ਲੱਗਿਆ ਹੋਇਆ ਹੈ ਨਾ ਜੀ?
ਹਾਂਜੀ।
ਤੇ ਬ- ਆਹ ਬੈੱਡ ਵਗੈਰਾ?
ਬੈੱਡ ਵਗੈਰਾ ਹੈਗਾ ਜੀ।
ਠੀਕ ਹੈ ਜੀ। ਟਾਇਰ ਕਿਵੇਂ ਨੇ?
ਟਾਇਰ ਬੇਦਾਗ ਰਬੜ ਵਾਲੇ ਟਾਇਰ ਨੇ ਜੀ, ਨਵੇਂ ਲੱਗੇ ਹੋਏ ਆ।
ਠੀਕ ਹੈ ਜੀ। ਤੇ ਅਗਲਾ ਆ ਗਿਆ ਪਨੇਸਰ ਦਾ, ਹਨਾ ਜੀ?
ਪਨੇਸਰ ਕੰਪਨੀ ਦਾ ਚੌਵੀ ਕੁਇੰਟਲ ਦੀ ਟਰਾਲੀ ਹੈ ਜੀ ਇਹ।
ਠੀਕ ਹੈ।
ਇਹ ਵੀਹ ਕੁਇੰਟਲ ਦੀ ਹੈ, ਚੌਵੀ ਦੀ ਹੈ।
ਚੌਵੀ ਦੀ। ਤੇ ਚਾਰੇ ਚਾਰੇ ਟਾਇਰ?
ਚਾਰੇ ਟਾਇਰ ਇਹਦੇ ਕੰਪਨੀ ਦੇ, ਵਜਰਾ ਕੰਪਨੀ ਦੇ ਟਾਇਰ ਆ ਜੀ, ਸੱਤਰ ਪੈਸੇ ਟਾਇਰ ਨੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੀ ਕੀਮਤ ਹੈ ਇਹਦੀ ਜੀ?
ਇਹਦੀ ਕੀਮਤ ਹੈਗੀ ਹੈ ਜੀ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ।
ਠੀਕ ਹੈ ਜੀ।
ਤੇ ਇਹ ਆਪਾਂ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਜੈਸ ਔਰ ਨੋ ਦੇਣੀ ਹੈ।
ਲਓ ਜੀ, ਇੰਨੇ ਦੀ ਇਹ ਟਰਾਲੀ ਜੈਸ ਔਰ ਨੋ ਮਿਲ ਜੂਗੀ। ਤੇ ਬਾਕੀ ਜੇ ਤੁਸੀਂ ਹੋਰ ਵੀ ਟਰੈਕਟਰ ਖਰੀਦਣਾ ਤਾਂ ਬਾਈ ਨੂੰ ਕਾਲ ਕਰ ਸਕਦੇ ਹੋ। ਇੱਕ ਸੱਤ ਸੌ ਪੈਂਤੀ ਖੜਾ ਬਾਈ ਕੋਲੇ ਤੇ ਇੱਕ ਹੋਰ ਟਰਾਲਾ ਖੜਾ। ਤੇ ਬਾਈ ਜੀ, ਕੰਟੈਕਟ ਨੰਬਰ ਇੱਕ ਵਾਰੀ ਜ਼ਰੂਰ ਦੱਸ ਦਿਓ।
ਛਿਹੱਤਰ ਨੌਂ ਸੌ ਅਠਾਹਠ ਬਾਹਠ ਦੋ ਸੌ ਨੌਂ।
ਹਾਂਜੀ। ਠੀਕ ਹੈ ਜੀ।
ਇੱਕ ਹੈਗਾ ਅਠਾਨਵੇਂ ਪੰਜ ਇਕਵੰਜਾ ਅਠੱਤਰ ਤਿੰਨ ਛਿਆਹਠ।
ਠੀਕ ਹੈ ਜੀ।
ਇੱਕ ਹੋਰ ਲੈ ਸਕਦੇ ਹੋ, ਉਹ ਬਾਹਠ ਅੱਠ ਤਰਤਾਲੀ ਸਤਾਹਠ ਨੌਂ ਅਠਾਸੀ।
ਲਓ ਜੀ, ਆਹ ਨੰਬਰਾਂ ਤੇ ਕਾਲ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਘਰੇਲੂ ਕੰਮ ਆ ਬਾਈ ਦਾ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ। ਘਰੇ ਆ ਕੇ ਦੇਖ ਕੇ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਾਕੀ ਇੱਕ ਗੱਲ ਹੋਰ ਨੋਟ ਕਰ ਲਿਓ, ਜੇ ਤੁਸੀਂ ਵਿੱਚ ਟਰੈਕਟਰ ਖ- ਕਟਵਾਉਣਾ, ਚਾਹੇ ਲੱਖ ਵਾਲਾ ਚਾਹੇ ਤਿੰਨ ਲੱਖ ਵਾਲਾ, ਤਾਂ ਕਟਵਾ ਸਕਦੇ ਹੋ, ਹਨਾ ਜੀ?
ਹਾਂਜੀ, ਕਟਵਾ।
ਲਓ ਜੀ, ਵਿੱਚ ਟਰੈਕਟਰ ਕੱਟਿਆ ਜਾਊਗਾ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।